ਤੇ ਇਹ ਜਿਹੜਾ ਹੁਕਮ ਹੈ, ਇਹਨੂੰ ਅਸਲ ਦੇ ਵਿੱਚ ਬੁੱਝਣਾ ਹੀ ਔਖਾ ਹੈ, ਕਿਉਂਕਿ ਆਮ ਸੰਸਾਰ ਅੰਦਰ ਕਹਿ ਦਿੱਤਾ ਚੰਗਾ ਕਰਮ ਹੋਇਆ ਤਾਂ ਤੇ ਮੋਢੇ ਤਾਂਹ ਚੱਕ ਕੇ ਆਖਿਆ ਕਿ ਮੈਂ ਕੀਤਾ ਹੈ, ਜੇ ਮਾੜਾ ਕਰਮ ਹੋ ਗਿਆ ਚਲੋ ਛੱਡੋ ਪਰਾਂ, ਜੋ ਹੁਕਮ ਸੀ ਉਹਦੇ ਅਨੁਸਾਰ ਹੀ ਹੋਇਆ। ਇਹ ਆਮ ਤੌਰ ਤੇ ਜੋ ਗੱਲਾਂ ਕੁਝ ਵਰਤੀਆਂ ਜਾਂਦੀਆਂ ਨੇ ਸਾਡੇ ਸੰਸਾਰ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਪਰ ਹੁਕਮ ਨੂੰ ਬੁੱਝਣਾ ਪੈਣਾ। ਮਹਾਰਾਜ ਕਹਿੰਦੇ ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ। ਜੋ ਸਾਡੇ ਕਰਮਾਂ ਦੇ ਵਿੱਚ ਚੀਜ਼ਾਂ ਲਿਖੀਆਂ ਹੋਈਆਂ ਨੇ, ਜੋ ਅਸੀਂ ਪਹਿਲਾਂ ਕੁਝ ਕਰਮ ਕੀਤੇ ਨੇ, ਜੋ ਪਰਮੇਸ਼ਰ ਨੇ ਉਹ ਪਰਾਲਬਧ ਬਣਾ ਕੇ ਸਾਡੇ ਕਰਮਾਂ ਦੇ ਵਿੱਚ ਲਿਖ ਦਿੱਤਾ ਹੈ। ਪਹਿਲੇ ਸਾਡੇ ਕਰਮਾਂ ਨੂੰ ਦੇਖਦਿਆਂ ਹੋਇਆਂ ਸਾਡੇ ਪਾਪਾਂ ਪੁੰਨਾਂ ਨੂੰ ਪਛਾਣ ਕੇ ਜੋ ਸਾਡੇ ਕਰਮਾਂ ਦੇ ਵਿੱਚ ਹੁਕਮ ਦੇ ਰਾਹੀਂ ਲਿਖ ਦਿੱਤਾ, ਉਹਦੇ ਅਨੁਸਾਰ ਹੀ ਸੰਸਾਰ ਅੰਦਰ ਜੀਵਾਂ ਨੂੰ ਵਡਿਆਈ ਦੀ ਪ੍ਰਾਪਤੀ ਹੁੰਦੀ ਹੈ। ਤੇ ਅੱਗੇ ਬਚਨ ਆਉਂਦੇ ਨੇ, ਹੁਕਮੀ ਉੱਤਮ ਨੀਚ ਹੁਕਮ ਲੇਖ ਦੁੱਖ ਸੁੱਖ ਪਾਈਐ। ਹੁਕਮ ਦੇ ਵਿੱਚ ਹੀ ਜੀਵ ਜਿਹੜਾ ਹੈ ਉੱਤਮ ਸ੍ਰੇਸ਼ਟ ਬਣ ਜਾਂਦਾ ਹੈ ਤੇ ਜੀਵ ਦੀ ਮੱਤ ਬੌਰੀ ਹੋਣ ਕਰਕੇ ਉਹ ਨੀਚ ਹੋ ਜਾਂਦਾ ਹੈ। ਫਿਰ ਆਪਾਂ ਸਮਝੀਏ, ਯਤਨ ਕਰੀਏ, ਜਦੋਂ ਸਾਡੇ ਕਰਮ ਜਿਹੜੇ ਪਹਿਲੇ ਸਮੇਂ ਅੰਦਰ ਕੀਤੇ ਸਨ ਕਿਰੇਮਾਨ ਕਰਮ, ਜਦੋਂ ਉਹ ਸੰਚਿਤ ਬਣ ਗਏ, ਸੰਚਿਤ ਤੋਂ ਬਾਅਦ ਜਦੋਂ ਸਾਡਾ ਅਗਲਾ ਜਨਮ ਹੋਣਾ ਸੀ, ਉਹ ਪਰਾਲਬਧ ਬਣ ਕੇ ਸਾਨੂੰ ਵਾਪਰੇ ਆਣ ਕੇ। ਪਰਾਲਬਧ ਕਰਮਾਂ ਦੇ ਅੰਦਰ ਜੋ ਕੁਝ ਪਰਮੇਸ਼ਰ ਨੇ ਸਾਡੇ ਕਰਮਾਂ ਦੇ ਵਿੱਚ ਲਿਖਿਆ, ਉਹਦੇ ਰਾਹੀਂ ਅਸੀਂ ਕਦੀ ਸੰਸਾਰ ਅੰਦਰ ਉੱਤਮ ਬਣ ਜਾਂਦੇ। ਬੜੀ ਚੰਗੀ ਵਿਚਾਰ ਸਾਡੇ ਮਨ ਅੰਦਰ ਆਉਂਦੀ ਹੈ, ਚਲੋ ਭਾਈ ਗੁਰੂ ਘਰ ਚਲੀਏ, ਜਾ ਕੇ ਗੁਰੂ ਨੂੰ ਨਤਮਸਤਕ ਹੋਈਏ। ਦੋ ਚਾਰ ਦਿਨ ਲੰਘ ਜਾਂਦੇ ਨੇ, ਉਹੀ ਸੰਗਤ ਜੀ ਜਿਹੜਾ ਸਾਡਾ ਮਨ ਪਹਿਲਾਂ ਗੁਰੂ ਵੱਲ ਦੌੜਦਾ ਸੀ, ਉਹ ਸਾਡੇ ਕੁਝ ਪਰਾਲਬਧ ਮਾੜੀ ਹੋਣੇ ਕਰਕੇ ਕੁਝ ਕਰਮ ਜਿੱਥੇ ਉੱਥੇ ਲਿਖੇ ਹੋਏ ਸਨ, ਉਹਦੇ ਨਾਲ ਹੀ ਅਸੀਂ ਘਰ ਦੇ ਅੰਦਰ ਹੀ ਠਹਿਰ ਕੇ ਚਲੋ ਅੱਜ ਪੈ ਜਾ, ਕੱਲ੍ਹ ਨੂੰ ਚੱਲਿਆ ਜਾਈ, ਇਹ ਮਨਾਂ ਅੰਦਰ ਵਿਚਾਰਾਂ ਆ ਜਾਂਦੀਆਂ। ਚਲੋ ਗੁਰੂ ਕੇ ਦਰਸ਼ਨ ਹੋ ਗਏ, ਉੱਠ ਕੇ ਹੁਣ ਦੌੜ ਚੱਲੀਏ। ਇਹ ਆਮ ਜਿਹੜੀਆਂ ਗੱਲਾਂ ਸਾਡੇ ਨਾਲ ਵਾਪਰਦੀਆਂ ਨੇ, ਪਰ ਇਹ ਸਾਨੂੰ ਗੱਲ ਨੂੰ ਸਮਝਣਾ ਪੈਣਾ ਹੈ ਕਿਉਂ ਸਾਡੇ ਨਾਲ ਐਸਾ ਵਰਤਾਰਾ ਵਾਪਰਦਾ ਹੈ। ਇਹ ਜ਼ਿਹਨ ਦੇ ਵਿੱਚ ਗੱਲਾਂ ਪਾਉਣੀਆਂ ਪੈਣਗੀਆਂ ਕਿ ਕੱਲ੍ਹ ਤੇ ਚੰਗਾ ਕਰਮ ਸੀ, ਕੱਲ੍ਹ ਦੌੜ ਕੇ ਗੁਰੂ ਘਰ ਚਲੇ ਗਏ, ਅੱਜ ਲੱਗਦਾ ਸਾਡਾ ਕੋਈ ਮਾੜਾ ਕਰਮ ਲਿਖਿਆ ਹੋਇਆ ਹੈ, ਜਿਹਦੇ ਕਾਰਨ ਅੱਜ ਜਾਗ ਨਹੀਂ ਆਈ, ਅੱਜ ਉੱਠਿਆ ਨਹੀਂ ਜਾ ਰਿਹਾ, ਸਰੀਰ ਢੇਰੀ ਢਾਈ ਜਾ ਰਿਹਾ ਹੈ ਕਿ ਰਹਿਣ ਦੇ, ਅੱਜ ਕੱਲ੍ਹ ਨੂੰ ਚਲਿਆ ਜਾਈ। ਤੇ ਜਦੋਂ ਫਿਰ ਇਹ ਜਿਹੜੇ ਭਾਵ ਮਨ ਅੰਦਰ ਸਿੱਖ ਆਪਣੇ ਦ੍ਰਿੜਾਉਣੇ ਸ਼ੁਰੂ ਕਰ ਦੇਵੇਗਾ ਕਿ ਨਹੀਂ, ਉੱਦਮ ਹੁਣ ਕਰਨਾ ਪੈਣਾ ਕੁਝ, ਪਹਿਲੇ ਕਰਮਾਂ ਅਨੁਸਾਰ ਤੇ ਮੈਨੂੰ ਇਹ ਕੁਝ ਮਿਲਣਾ ਹੀ ਮਿਲਣਾ ਸੀ, ਹੁਣ ਮੈਂ ਆਪ ਯਤਨ ਕਰਾਂ, ਇਹ ਸੰਸਾਰ ਦੇ ਵਿੱਚ ਰਹਿੰਦਿਆਂ ਜਿੱਥੇ ਮੈਨੂੰ ਮਨੁੱਖਾ ਦੇਹੀ ਇਹ ਕਰਮ ਜੋਨੀ ਮਿਲੀ ਹੈ, ਇਹਦੇ ਵਿੱਚ ਜਿਹੜੇ ਕਰਮ ਕਰਾਂਗਾ ਉਹਦਾ ਭੁਗਤਾਨ ਫਿਰ ਪ੍ਰਾਪਤ ਹੋਵੇਗਾ।